ਨਸ਼ਿਆਂ ਦੀ ਦੁਰਵਰਤੋਂ ਨੂੰ ਖਤਮ ਕਰਨ ਦੇ ਉਦੇਸ਼ ਨਾਲ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਇੱਕ ਪਦਯਾਤਰਾ ਸ਼ੁਰੂ ਕੀਤੀ ਗਈ। ਇਸ ਦੌਰਾਨ ਅੰਮ੍ਰਿਤਸਰ ਵਿੱਚ ਪਦਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਵਾਤਾਵਰਨ ਨੂੰ ਹਰਾ ਭਰਾ ਰੱਖਣ ਦੇ ਉਦੇਸ਼ ਨਾਲ ਸਰੋਵਰ premier hotel Amritsar circuit house ਵਿਖੇ ਇੱਕ ਪੌਦਾ ਲਗਾਇਆ। ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਨਸ਼ਿਆਂ ਵਿਰੁੱਧ ਮਿਲ ਕੇ ਕੰਮ ਕਰਨਾ ਚਾਹੀਦਾ ਹੈ ਅਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰਨਾ ਚਾਹੀਦਾ ਹੈ। ਸਰੋਵਰ ਪ੍ਰੀਮੀਅਰ ਹੋਟਲ ਸਰਕਟ ਹਾਊਸ ਅੰਮ੍ਰਿਤਸਰ ਦੇ ਪ੍ਰਮੁੱਖ ਸੁਖਅਮ੍ਰਿਤ ਸਿੰਘ ਅਤੇ ਵਿਸ਼ਾਲ ਮਹਿਤਾ ਨੇ ਕਿਹਾ ਕਿ ਪੰਜਾਬ ਦੇ ਰਾਜਪਾਲ ਵੱਲੋਂ ਨਸ਼ਿਆਂ ਵਿਰੁੱਧ ਕੀਤੀ ਜਾ ਰਹੀ ਪਦਯਾਤਰਾ ਨੌਜਵਾਨਾਂ ਦੇ ਭਵਿੱਖ ਲਈ ਬਹੁਤ ਮਦਦਗਾਰ ਹੋਵੇਗੀ ਅਤੇ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣਗੇ। ਇਸ ਤੋਂ ਇਲਾਵਾ ਉਹਨਾਂ ਨੇ ਸਾਰਿਆਂ ਨੂੰ ਰੁੱਖ ਲਗਾ ਕੇ ਸਮਾਜ ਨੂੰ ਹਰਿਆ ਭਰਿਆ ਰੱਖਣ ਦਾ ਸੰਦੇਸ਼ ਵੀ ਦਿੱਤਾ। ਹੋਟਲ ਪ੍ਰਬੰਧਨ ਵੱਲੋਂ ਵੀ ਰਾਜਪਾਲ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ, ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਅਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਸਨ।
ਦੇਖੋ, ਇਹ ਤੇ ਬੜੀ ਵਧੀਆ ਚੀਜ਼ ਹੈ ਕਿ ਆਪਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਕਿੰਨਾ ਜ਼ਿਆਦਾ ਵਧਿਆ ਹੋਇਆ ਤੇ ਜੇ ਮੁਹਿੰਮ ਚਲਾਈ ਗਈ ਹੈ ਤੇ ਮੈਨੂੰ ਇਹ ਵੀ ਪਤਾ ਲੱਗਿਆ ਕਿ 4-5 ਦਿਨਾਂ ਤੋਂ ਇਸ ਤੇ ਫੋਕਸ ਕੀਤਾ ਜਾ ਰਿਹਾ, ਬਹੁਤ ਵਧੀਆ ਤਰੀਕੇ ਫੋਕਸ ਕੀਤਾ ਜਾ ਰਿਹਾ। ਇਹ ਚੰਗੀ ਗੱਲ ਹੈ ਜਿਹੜਾ ਇੱਥੇ ਹੋ ਰਿਹਾ ਤੇ ਅਸੀਂ ਬਹੁਤ ਖੁਸ਼ਕਿਸਮਤ ਮਹਿਸੂਸ ਕਰਦੇ ਹਾਂ ਆਪਣੇ ਆਪ ਨੂੰ ਕਿ ਸਾਡੇ ਹੋਟਲ ਤੋਂ ਅੱਜ ਇਹਨਾਂ ਨੇ ਪਦ ਯਾਤਰਾ ਸ਼ੁਰੂ ਕੀਤੀ ਸੀ ਤੇ ਪਦ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਨੇ ਇੱਕ ਬੂਟਾ ਵੀ ਇੱਥੇ ਪਲਾਂਟ ਕੀਤਾ। ਇਹ ਮੈਂ ਇਹਨੂੰ ਵੀ ਚੰਗਾ ਸਮਝਦਾ that I think it is a ray of hope ਕਿ ਜਿਸ ਤਰ੍ਹਾਂ ਇਹ ਬੂਟਾ ਵੱਧਦਾ ਜਾਏਗਾ ਤੇ ਜਿਹੜਾ ਮਿਸ਼ਨ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਉਹ ਵੀ ਹੋਰ ਜ਼ਿਆਦਾ ਵੱਧਦਾ ਜਾਏਗਾ ਤੇ ਚੰਗੇ ਤਰੀਕੇ ਅੱਗੇ ਫੈਲੇਗਾ। ਹਾਂ, ਇਹ ਸਗੋਂ ਫਸਟ ਟਾਈਮ ਇਨੀਸ਼ੀਏਟਿਵ ਹੈ ਤੇ ਮੈਂ ਕਦੀ ਗਵਰਨਰਸ ਦੇ ਬਾਰੇ ਕਦੀ ਸੁਣਿਆ ਨਹੀਂ, ਕਿਸੇ ਵੀ ਸਟੇਟ ਦੇ ਹੋਣ ਜਾਂ ਕਦੀ ਹਿਸਟਰੀ ਦੇ ਵਿੱਚ ਵੀ, ਕਿ ਉਹ ਪੈਦਲ ਸੜਕਾਂ ਤੇ ਉਤਰੇ ਜਾਂ ਪਦ ਯਾਤਰਾ ਕੀਤੀ ਹੈ। ਤੇ ਫਸਟ ਟਾਈਮ ਕੀਤੀ ਹੈ, ਇਹਦਾ ਮਤਲਬ ਕਿ ਇੱਕ ਤੇ ਸਾਰਿਆਂ ਦਾ ਪਤਾ ਲੱਗ ਰਿਹਾ ਕਿ ਕਿੰਨੀ ਇੰਪੋਰਟੈਂਸ ਇਸ ਚੀਜ਼ ਨੂੰ ਦਿੱਤੀ ਜਾ ਰਹੀ ਹੈ ਤੇ ਇਹ ਕਿੰਨਾ ਜ਼ਿਆਦਾ ਜ਼ਰੂਰੀ ਹੈ ਇੱਕ ਸਟੇਟ ਵਾਸਤੇ ਵੀ ਪ੍ਰੋਗਰੈਸ ਕਰਨ ਵਾਸਤੇ ਕਿ ਨਸ਼ੇ ਤੋਂ ਛੁਡਾਇਆ ਜਾਏ ਤਾਂ ਕਿ ਲੋਕ ਵੀ ਪ੍ਰੋਡਕਟਿਵ ਅੱਗੇ ਹੋ ਪਾਣ। ਦੇਖੋ, ਸਾਡਾ ਮੇਨ ਪਰਪਸ ਹੈ ਕਿ ਇਹਦੇ ਨਾਲ ਅਵੇਅਰਨੈਸ ਫੈਲੇ। ਅਵੇਅਰਨੈਸ ਤਾਂ ਫੈਲਦੀ ਹੈ ਜੇ ਕੋਈ ਚੀਜ਼ ਬਹੁਤ ਵੱਡੇ ਤਰੀਕੇ ਕੀਤੀ ਜਾਂਦੀ ਹੈ ਤੇ ਵੱਡੇ ਤਰੀਕੇ ਤਾਂ ਹੀ ਹੋਏਗੀ ਜੇ ਵੱਧ ਤੋਂ ਵੱਧ ਲੋਕ ਇਹਦੇ ਨਾਲ ਜੁੜਨਗੇ। ਇਸ ਤਰ੍ਹਾਂ ਹੀ ਸਾਡੀ ਜਿਹੜੀ ਆਰਗੇਨਾਈਜੇਸ਼ਨ ਹੈ ਮੈਤਰੀ ਬੋਧ ਪਰਿਵਾਰ, which is a social spiritual organization founded by Maitreya Dadashri ji, ਤੇ ਅਸੀਂ ਵੀ ਇਸ ਦੇ ਵਿੱਚ we are taking part in this ਕਿ ਅਸੀਂ ਵੀ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ਾ ਮੁਕਤ ਕੀਤਾ ਜਾਏ ਤੇ ਜਿਹੜਾ ਯੂਥ ਹੈ ਉਹਨੂੰ ਰਾਈਟ ਡਾਇਰੈਕਸ਼ਨ ਮਿਲੇ, ਸਹੀ ਗਾਈਡੈਂਸ ਮਿਲੇ, ਤਾਂ ਕਿ ਉਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਚੰਗਾ ਕਰ ਪਾਉਣ।
ਏਅਰ